ਅੱਜ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਇੱਕ ਅਜਿਹੇ ਪਰਿਵਾਰ ਦੇ ਨਾਲ ਜਿਸ ਤੇ ਇੱਕ ਦੁੱਖਾਂ ਦਾ ਪਹਾੜ ਗਿਰਿਆ ਹੋਇਆ ਹੈ। ਜਿਸ ਤਰ੍ਹਾਂ ਕਿ ਕਹਿੰਦੇ ਨੇ ਕਿ ਪ੍ਰਮਾਤਮਾ ਕਹਿੰਦੇ ਨੇ ਕਿ ਸਾਰਾ ਦੁੱਖ ਇਹਨਾਂ ਦੇ ਘਰ ਹੀ ਆ ਗਿਆ। ਤੁਹਾਨੂੰ ਦੱਸ ਦਈਏ ਕਿ ਇੱਕ ਪਰਿਵਾਰ ਦੇ ਤਿੰਨ ਜਣੇ ਹਨ ਔਰ ਤਿੰਨੋਂ ਹੈਂਡੀਕੈਪਟ ਹਨ। ਘਰੇ ਇਨਕਮ ਸੋਰਸ ਨਹੀਂ ਹੈਗਾ, ਕਮਾਉਣ ਦੇ ਵਿੱਚ ਅਸਮਰਥ ਹਨ। ਦੀਪਕ ਜੀ ਸਾਡੇ ਨਾਲ ਮੌਜੂਦ ਨੇ। ਇਹਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਦੀਆਂ ਅੱਖਾਂ ਦੀਆਂ ਜੋ ਰੋਸ਼ਨੀ ਹੈ, ਅੱਖਾਂ ਦੀ ਰੋਸ਼ਨੀ ਨਹੀਂ ਹੈ, ਜਿਸ ਕਾਰਨ ਇਹ ਕੋਈ ਵੀ ਕੰਮ ਕਰਨ ਦੇ ਵਿੱਚ ਅਸਮਰਥ ਹਨ। ਆਂਟੀ ਜੀ ਹਨ, ਇਹਨਾਂ ਨੂੰ ਪੋਲੀਓ ਹੋਇਆ ਹੋਇਆ ਹੈ ਅਤੇ ਹਾਰਟ ਦੇ ਮਰੀਜ਼ ਵੀ ਹਨ, ਜਿਸ ਕਾਰਨ ਇਹਨਾਂ ਨੂੰ ਵੀ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਚੱਲਣ ਫਿਰਨ ਦੇ ਵਿੱਚ ਅਸਮਰਥ ਹਨ। ਛੋਟੀ ਭੈਣ ਇਹਨਾਂ ਦੀ, ਜੇਕਰ ਇਹਦੀ ਗੱਲ ਕੀਤੀ ਜਾਵੇ ਤਾਂ ਇਹ ਮੰਦਬੁੱਧੀ ਹੈ, ਕੰਨੋਂ ਸੁਣਦਾ ਨਹੀਂ। ਬਚਪਨ ਵਿੱਚ ਕਿਸੇ ਬਿਮਾਰੀ ਦੇ ਕਾਰਨ ਕੰਨਾਂ ਦੀ ਜੋ ਸੁਣਨ ਦੀ ਸ਼ਕਤੀ ਸੀ ਉਹ ਖਤਮ ਹੋ ਗਈ ਔਰ ਉਸ ਤੋਂ ਬਾਅਦ ਮੰਦਬੁੱਧੀ ਹੋ ਗਏ ਇਹ। ਔਰ ਦੀਪਕ ਜੀ ਛੋਟੀ ਉਮਰ ਦੇ ਵਿੱਚ ਇਹਨਾਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਸੀਗੀ, ਜਿਸ ਕਾਰਨ PGI ਤੱਕ ਇਹਨਾਂ ਨੇ ਇਲਾਜ ਕਰਾਇਆ, ਲੇਕਿਨ ਉੱਥੋਂ ਵੀ ਇਹਨਾਂ ਨੂੰ ਜਵਾਬ ਦੇ ਦਿੱਤਾ ਗਿਆ। ਅਤੇ ਹੁਣ ਘਰੇ ਕਮਾਉਣ ਵਾਲਾ ਕੋਈ ਨਹੀਂ। ਫਾਦਰ ਸਾਹਿਬ ਸੀ, ਡੈਥ ਹੋ ਗਈ ਸੀ ਉਹਨਾਂ ਦੀ, ਇੱਕ ਸਾਲ ਮੰਜੇ ਤੇ ਰਹੇ, ਉਹ ਤੋਂ ਬਾਅਦ ਡੈਥ ਹੋ ਗਈ। ਤਾਂ ਹੁਣ ਘਰੇ ਜੋ ਕਮਾਉਣ ਵਾਲਾ ਨਹੀਂ ਕੋਈ, ਰਿਸ਼ਤੇਦਾਰ ਭੈਣ ਭਾਈ ਕੋਈ ਸਾਥ ਨਹੀਂ ਦੇ ਰਿਹਾ, ਤਾਂ ਘਰ ਦਾ ਗੁਜ਼ਾਰਾ ਕਰਨਾ ਬੜਾ ਔਖਾ ਹੈ। ਆਪ ਹੀ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਹਨਾਂ ਨੂੰ ਗੁਜ਼ਾਰਾ ਕਰਨਾ ਕਿੰਨਾ ਔਖਾ ਹੈ। ਗੱਲਬਾਤ ਕਰਦੇ ਹਾਂ, ਨਾਲ ਬਾਈ ਮੌਜੂਦ ਹੈ। ਕੀ ਨਾਮ ਵੀਰ ਜੀ ਆਪਣਾ?
ਵੀਰੇ ਸਤਿ ਸ਼੍ਰੀ ਅਕਾਲ ਜੀ, ਨਾਮ ਹੈਗਾ ਵੀਰੇ ਦਵਿੰਦਰ।
ਦਵਿੰਦਰ ਜੀ, ਕੀ ਹੈ ਜੋ ਹਾਲਾਤ ਨੇ ਘਰ ਦੇ, ਕੀ ਕਹਿਣਾ ਚਾਹੋਗੇ?
ਵੀਰੇ ਹਾਲਾਤ ਤਾਂ ਜਦੋਂ ਘਰ ਦੇ ਵਿੱਚ ਕੋਈ ਕਮਾਈ ਦਾ ਸਾਧਨ ਨਹੀਂ, ਹਾਲਾਤ ਤਾਂ ਵੀਰੇ ਤੁਹਾਨੂੰ ਪਤਾ ਵੀ ਠੀਕ ਹੀ ਹੁੰਦੇ ਨੇ ਬਸ।
ਫਿਰ ਗੁਜ਼ਾਰਾ ਕਿਵੇਂ ਚੱਲਦਾ ਘਰ ਦਾ, ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਹਰ ਰੋਜ਼ ਆਪਾਂ ਨੇ ਚਾਹ ਵੀ ਪੀਣੀ ਹੈ, ਰੋਟੀ ਵੀ ਖਾਣੀ ਹੈ, ਸਬਜ਼ੀ ਵੀ ਖਾਣੀ ਹੈ, ਫਿਰ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲ ਰਿਹਾ?
ਗੁਜ਼ਾਰਾ ਵੀਰੇ ਬਸ ਐਂ ਟਾਈਮ ਪਾਸ ਹੋਈ ਜਾਂਦਾ ਹੈਗਾ। ਮਾੜਾ ਮੋਟਾ ਇੱਧਰੋਂ ਉੱਧਰੋਂ ਕਿਸੇ ਨੂੰ ਕਹਿ ਕੇ ਬਸ ਕਰ ਲੈਂਦੇ ਹਾਂ ਹੀਲਾ, ਤਾਂ ਗੁਜ਼ਾਰਾ ਹੋ ਜਾਂਦਾ ਜੀ।
ਸੁਣਨ 'ਚ ਆਏਗਾ ਕਿ ਕੋਈ ਸੰਸਥਾ ਵੀ ਸਮਾਨ ਦਿੰਦੀ ਹੈਗੀ, ਕਿੰਨਾ ਕੁ ਸਮਾਨ ਦਿੰਦੀ ਹੈ ਵੀ ਉਹਦੇ ਨਾਲ ਹਫ਼ਤਾ ਕੁ ਜੋ ਸਮਾਨ ਦਿੱਤਾ ਜਾਂਦਾ, ਹਫ਼ਤਾ ਕੁ ਲੰਘਦਾ ਉਹਦੇ ਨਾਲ, ਤੇ ਫਿਰ ਬਾਕੀ ਟਾਈਮ ਕਿਵੇਂ ਕੱਢਦੇ ਹੋ?
ਬਾਕੀ ਟਾਈਮ ਭਾਜੀ ਬਸ ਔਖੇ ਸੌਖੇ ਕੱਢਣਾ ਪੈਂਦਾ ਜੀ। ਬਾਕੀ ਇੱਕ ਭਾਜੀ ਨੇ, ਉਹਨਾਂ ਨੇ ਕਿਹਾ ਹੋਇਆ ਹੈਗਾ ਵੀ ਸਾਨੂੰ ਜਿਹੜਾ ਕੁਛ ਵੀ ਹੁੰਦਾ ਸਾਨੂੰ ਦੱਸਿਆ ਕਰ। ਅਤੇ ਬਾਈ ਦੱਸਣਾ ਵੀ ਬਹੁਤ ਔਖਾ ਨਾ, ਆਪਾਂ ਇੱਕ ਵਾਰ ਕਹਿ ਦਾਂਗੇ, ਦੋ ਵਾਰ ਕਹਿ ਦਾਂਗੇ, ਤੀਜੀ ਵਾਰੀ ਆਪ ਤੋਂ ਕਿਹਾ ਨਹੀਂ ਜਾਂਦਾ ਵੀਰੇ। ਜਿਹੜੇ ਤਾਂ ਵੀਰੇ ਜਿਹਨੇ ਤਾਂ ਊਂ ਝੂਠ ਮੰਗਣਾ ਹੈਗਾ, ਉਹ ਤਾਂ ਅਗਲਾ ਮਿੰਟ ਲਾਉਂਦਾ ਕਹਿਣ ਨੂੰ, ਪਰ ਜਿਹੜਾ ਦੁੱਖਾਂ 'ਚ ਫਸਿਆ ਹੁੰਦਾ ਨਾ, ਉਹ ਛੇਤੀ ਮੰਗਣਾ ਬਹੁਤ ਔਖਾ ਵੀਰੇ, ਕਹਿਣਾ ਬਹੁਤ ਔਖਾ ਹੈਗਾ।
ਜੇਕਰ ਅੱਖਾਂ ਦੀ ਗੱਲ ਕੀਤੀ ਜਾਵੇ ਤਾਂ ਕਦੋਂ ਤੋਂ ਪ੍ਰੋਬਲਮ ਹੈ? ਕਿ ਬਚਪਨ 'ਚ ਹੀ ਅੱਖਾਂ ਖਰਾਬ ਸੀ ਜਾਂ ਉਹ ਤੋਂ ਬਾਅਦ ਕੋਈ ਐਕਸੀਡੈਂਟ ਹੋਇਆ ਜਾਂ ਕੋਈ ਹਾਦਸਾ ਹੋਇਆ ਗਾ?
ਇਹ ਵੀਰੇ ਮੈਂ ਪੰਜਵੀਂ ਕਲਾਸ 'ਚ ਪੜ੍ਹਦਾ ਸੀਗਾ, ਬੁਖਾਰ ਚੜ੍ਹਿਆ ਸੀਗਾ। ਉਦੋਂ ਬਾਅਦ ਸਕੂਲੋਂ ਸੁਨੇਹਾ ਲੱਗ ਗਿਆ ਘਰੇ ਵੀ ਇਹਦੀ ਨਿਗਾਹ ਘੱਟ ਗਈ, ਵੀ ਤੁਸੀਂ ਚੈੱਕ ਕਰਾਓ। ਪਹਿਲਾਂ ਤਾਂ ਇੱਥੇ ਨੇੜੇ ਤੇੜੇ ਬਸ ਸੰਗਰੂਰ 'ਚ ਚੈੱਕ ਕਰਾਇਆ, ਉਦੋਂ ਬਾਅਦ ਲੁਧਿਆਣੇ ਚੱਲ ਗਏ, ਕਰਦੇ ਕਰਾਉਂਦੇ PGI 'ਚ ਪਹੁੰਚ ਗਏ। ਉੱਥੇ ਇੱਕ ਸਾਲ, ਇੱਕ ਡੇਢ ਸਾਲ ਪੂਰਾ ਅਸੀਂ ਗੇੜੇ ਕੱਟੇ ਨੇ ਜੀ। ਉਦੋਂ ਬਾਅਦ ਲਾਸਟ 'ਤੇ ਉਹਨਾਂ ਨੇ ਲਿਖ ਕੇ ਦੇ ਤਾ ਵੀ ਇਹਦੀਆਂ ਖੂਨ ਵਾਲੀਆਂ ਨਾੜਾਂ ਖਤਮ ਨੇ, ਨਾ ਆਪਰੇਸ਼ਨ ਹੋਵੇ ਨਾ ਲੈਂਜ ਪੈਣ, ਵੀ ਖੂਨ ਵਾਲੀਆਂ ਨਾੜਾਂ ਖਤਮ ਨੇ, ਇਹਦਾ ਕੋਈ ਹੱਲ ਨਹੀਂ ਹੈਗਾ ਜੀ।
ਆਪਰੇਸ਼ਨ ਕਰਕੇ ਵੀ ਹੱਲ ਨਹੀਂ ਕੋਈ ਵੀ ਅੱਖਾਂ ਬਦਲਦੀ ਆਪਾਂ?
ਕੋਈ ਹੱਲ ਨਹੀਂ ਹੈਗਾ ਜੀ। ਕਹਿੰਦੇ ਅੱਖਾਂ ਬਦਲਣ 'ਚ ਤਾਂ ਕੋਈ ਫਾਇਦਾ ਨਹੀਂ, ਕਹਿੰਦੇ ਅੱਖਾਂ ਤਾਂ ਠੀਕ ਨੇ, ਅੱਖਾਂ ਨੂੰ ਕੁਛ ਵੀ ਨਹੀਂ ਹੋਇਆ, ਜਿਹੜੀਆਂ ਨਾੜਾਂ ਨੇ ਖੂਨ ਵਾਲੀਆਂ ਉਹ ਖਤਮ ਹੋ ਚੁੱਕੀਆਂ ਨੇ, ਉਹ ਸੁੱਕ ਚੁੱਕੀਆਂ ਨੇ, ਵੀ ਉਹਦਾ ਕੋਈ ਹੱਲ ਨਹੀਂ ਹੈਗਾ ਜੀ ਕਹਿੰਦੇ।
ਜੇਕਰ ਗੱਲ ਕੀਤੀ ਜਾਵੇ ਆਂਟੀ ਜੀ ਦੀ ਤਾਂ ਇਹਨਾਂ ਨੂੰ ਕੀ ਪ੍ਰੋਬਲਮ ਹੈ?
ਮੰਮੀ ਪਹਿਲਾਂ ਪੋਲੀਓ ਕਰਕੇ ਨਾ ਇੱਕ ਲੱਤ ਤੋਂ ਥੋੜ੍ਹਾ ਜਿਹਾ ਉਹ ਸੀਗਾ ਵੀ ਖੂਨ ਦਾ ਸਰਕਲ ਘੱਟ ਚੱਲਦਾ ਸੀ, ਉਹਦੇ ਕਰਕੇ ਹੌਲੀ ਹੌਲੀ ਤੁਰਦੇ ਹੁੰਦੇ ਸੀਗੇ ਜੀ। ਵੀ ਆਪਦਾ ਘਰ ਦਾ ਕੰਮ ਕਾਰ ਸਾਰਾ ਕੁਝ ਕਰਦੇ ਸੀਗੇ, ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ ਸੀ ਜ਼ਿਆਦੇ। ਅਤੇ ਹੁਣ 4.5, 5 ਸਾਲ ਹੋ ਚੱਲੇ ਜੀ, ਉਦੋਂ ਅਧਰੰਗ ਦਾ ਅਟੈਕ ਹੋਇਆ ਸੀਗਾ। ਬਸ ਉਹ ਅਧਰੰਗ ਦੇ ਅਟੈਕ ਨੇ ਮੰਜੇ 'ਤੇ ਬਿਠਾ ਤਾ ਜੀ। ਅਤੇ ਬਸ ਨਾ ਤੁਰਿਆ ਜਾਂਦਾ ਨਾ ਫਿਰਿਆ ਜਾਂਦਾ ਹੈਗਾ। ਸਟੈਂਡ ਨਾਲ ਮਾੜਾ ਮੋਟਾ ਜੇ ਅਸੀਂ ਕੋਸ਼ਿਸ਼ ਕਰਦੇ ਹਾਂ ਤਾਂ ਸਾਨੂੰ ਇਹ ਡਰ ਰਹਿੰਦਾ ਵੀ ਕਿਤੇ ਗਿਰ ਨਾ ਜਾਣ, ਵੀ ਸੱਟ ਫੇਟ ਲੱਗੂਗੀ, ਜਦੋਂ ਆਪਦਾ ਵਜਨ ਹੀ ਨਹੀਂ ਸਾਂਭਿਆ ਜਾ ਰਿਹਾ, ਲੱਤਾਂ 'ਤੇ ਵਜਨ ਨਹੀਂ ਆਉਂਦਾ। ਅਤੇ ਬਸ ਉਸੇ ਦੀਆਂ ਜੀ ਦਵਾਈਆਂ ਚੱਲੀ ਜਾਂਦੀਆਂ ਨੇ।
ਹਾਰਟ ਦੀ ਪ੍ਰੋਬਲਮ ਹੈ ਮਾਤਾ ਜੀ ਨੂੰ?
ਹਾਰਟ ਦੀ ਪ੍ਰੋਬਲਮ ਹੈ, ਹਾਰਟ ਦਾ ਹੀ ਅਟੈਕ ਹੋਇਆ ਸੀਗਾ ਜੀ, ਉਸੇ ਕਰਕੇ ਧਿਆਨ ਰੱਖਣਾ ਪੈਂਦਾ ਜੀ।
ਫਿਰ ਹਾਰਟ ਦਾ ਤਾਂ ਜਿਹਦਾ ਅਟੈਕ ਆ ਗਿਆ, ਦਵਾਈ ਵੀ ਲਗਾਤਾਰ ਖਾਣੀ ਪੈਂਦੀ ਹੈ, ਫਿਰ ਕਿਵੇਂ ਕਿੱਥੋਂ ਆਉਂਦੀ ਦਵਾਈ?
ਦਵਾਈ ਬਸ ਵੀਰੇ ਕਦੇ ਹੀਲਾ ਹੋ ਜਾਂਦਾ ਤਾਂ ਲੈ ਆਉਂਦਾ, ਜੇ ਨਹੀਂ ਹੀਲਾ ਹੁੰਦਾ ਤਾਂ ਬਸ ਫਿਰ ਐਂ ਟਾਈਮ ਪਾਸ ਕਰੀ ਜਾਂਦੇ ਹਾਂ ਵੀਰੇ।
ਕਿਤੇ ਨਾ ਕਿਤੇ ਮਨ 'ਤੇ ਬੋਝ ਵੀ ਹੋਊਗਾ ਵੀ ਰੱਬ ਨੇ ਅੱਖਾਂ ਖੋਲ੍ਹੀਆਂ, ਅੱਖਾਂ ਦੀ ਨਿਗਾਹ ਖੋਹ ਲਈ ਹੈ। ਮਾਂ ਬਾਪ ਦੀ ਸੇਵਾ ਕਰਨ ਦੀ ਹਰੇਕ ਬੱਚੇ 'ਚ ਜਜ਼ਬਾ ਹੁੰਦਾ ਗਾ, ਤਾਂ ਮਨ 'ਚ ਅਫਸੋਸ ਹੁੰਦਾ ਹੋਊ ਨਾ ਕਿ ਯਾਰ ਮੈਨੂੰ ਰੱਬ ਨੇ ਇਹੋ ਜਿਹਾ ਕਿਉਂ ਬਣਾਇਆ ਜਾਂ ਜਨਮ ਹੀ ਨਾ ਦਿੰਦਾ, ਵੀ ਮੇਰੇ ਹੁੰਦੇ ਕਿ ਮਾਂ ਬਾਪ ਨੂੰ ਜੋ ਤੁਹਾਡੀ ਮੰਮੀ ਨੇ ਜਾਂ ਤੁਹਾਡੀ ਸਿਸਟਰ ਨੇ ਇੰਨਾ ਤੰਗੀ 'ਚ ਸਾਹਮਣਾ ਕਰਨਾ ਪੈ ਰਿਹਾ।
ਵੀਰੇ ਅੱਜ ਕਿਤੇ ਮੈਂ ਇਹਨਾਂ ਦਾ ਸਹਾਰਾ ਬਣਨਾ ਸੀ, ਕਿਤੇ ਅੱਜ ਇਹਦੇ ਨਾਲ ਤਾਂ ਵੀਰੇ ਰੱਬ ਨਾ ਜ਼ਿੰਦਗੀ ਦੇਵੇ ਜੀ। ਅਗਲਾ ਵੀਰੇ ਦੇਖਣ ਵਾਲਾ ਸਰੀਰ ਦੇਖ ਕੇ ਕਹਿੰਦਾ ਹੁੰਦਾ ਹੈਗਾ ਵੀ ਹੱਟਾ ਕੱਟਾ ਪਿਆ ਹੈਗਾ, ਜਿਹਦੇ ਨਾਲ ਬੀਤਦੀ ਹੈ ਵੀਰੇ ਉਹਨੂੰ ਪਤਾ ਲੱਗਦਾ ਹੈ।
ਉਹ ਘਰੇ ਬਹਿਣਾ ਹੀ ਬੜਾ ਔਖਾ ਹੈ।
ਵੀਰੇ ਇੱਕ ਇੱਕ ਪਲ ਕੱਟਣਾ ਔਖਾ ਹੋਇਆ ਪਿਆ ਹੈਗਾ।
ਜੇ ਘਰੋਂ ਬਾਹਰ ਕਿਸੇ ਲਵੇ ਜੇ ਵੀਰੇ ਜਾਂਦੇ ਵੀ ਆ ਨਾ, ਮੰਨ ਲਾ ਜੇ ਕਿਸੇ ਨੂੰ ਕਹਿ ਦਈਏ ਵੀ ਇੱਥੇ ਕਿਸੇ ਲਵੇ ਛੱਡ ਜੀ, ਜਾਣ ਪਛਾਣ ਵਾਲੇ ਲਵੇ, ਵੀਰੇ ਅਗਲੇ ਨੂੰ ਐਂ ਰਹਿੰਦਾ ਵੀ ਸਾਡੇ ਤੋਂ ਮੰਗ ਨਾ ਲਵੇ, ਸਾਨੂੰ ਕੋਈ ਸਵਾਲ ਨਾ ਕਰਦੇ।
ਦੀਪਕ ਜੀ, ਛੋਟੀ ਭੈਣ ਆਪਣੀ, ਉਹਨੂੰ ਵੀ ਕਾਫੀ ਦਿੱਕਤ ਆ ਗਈ, ਕੀ ਪ੍ਰੋਬਲਮ ਉਹਨੂੰ?
ਉਹਨੂੰ ਵੀਰੇ ਛੋਟੇ ਹੁੰਦੇ ਤੋਂ ਉਹਦੇ ਕੰਨ ਡੁੱਲਣ ਲੱਗ ਗਏ ਸੀਗੇ। ਕੰਨ ਡੁੱਲਣ ਕਰਕੇ ਉਹਦੇ ਪਰਦੇ ਗਲ ਗਏ, ਕੋਈ ਉਹਦਾ ਇਲਾਜ ਨਹੀਂ ਹੋਇਆ ਹੈਗਾ। ਬਹੁਤ ਦਵਾਈਆਂ ਮੇਰੇ ਡੈਡੀ ਨੇ ਬਹੁਤ ਜਗ੍ਹਾ ਜਗ੍ਹਾ 'ਤੇ ਲੈ ਕੇ ਫਿਰੇ, ਕੋਈ ਹੱਲ ਨਹੀਂ ਨਿਕਲਿਆ ਉਹਦਾ ਵੀਰੇ। ਉਹ ਨਾ ਤਾਂ ਛੋਟੀ ਹੁੰਦੀ ਤੋਂ ਉਹਨੂੰ ਸੁਣਿਆ, ਨਾ ਉਹਦੇ ਕਰਕੇ ਉਹ ਬੋਲਣ ਲੱਗੀ। ਇਸ ਕਰਕੇ ਬਸ ਨਾ ਉਹ ਛੋਟੀ ਹੁੰਦੀ ਤੋਂ ਲੈ ਕੇ ਵੀਰੇ ਹੁਣ ਤੱਕ ਨਾ ਤਾਂ ਉਹ ਵਿਚਾਰਾ ਆਪਦਾ ਕਦੇ ਦੁੱਖ ਦੱਸ ਸਕੀ ਹੈ ਸਾਨੂੰ, ਨਾ ਕਦੇ ਵਿਚਾਰੀ ਇਹ ਮੰਗ ਕੇ ਕੋਈ ਚੀਜ਼ ਲੈ ਸਕਦੀ ਹੈ ਸਾਡੇ ਤੋਂ ਵੀ ਮੈਂ ਆਹ ਚੀਜ਼ ਲੈਣੀ ਹੈ। ਮਾੜਾ ਮੋਟਾ ਅਸੀਂ ਸਮਝ ਜਾਂਦੇ ਹਾਂ ਵੀ ਬਸ ਇਸ਼ਾਰਿਆਂ ਨਾਲ ਵੀ ਕੀ ਕਹਿੰਦੀ ਹੈ, ਪਰ ਊਂ ਨਹੀਂ ਆਪਦਾ ਦੁੱਖ ਨਹੀਂ ਦੱਸ ਸਕਦੀ ਵੀਰੇ।
ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਕੋਈ ਸਮਾਜ ਸੇਵੀ ਸੰਸਥਾ ਜਾਂ ਕੋਈ ਦਾਨੀ ਸੱਜਣ ਜਾਂ ਕੋਈ ਸਰਕਾਰ ਦਾ ਨੁਮਾਇੰਦਾ ਆ ਕੇ ਕੋਈ ਹੈਲਪ ਕੀਤੀ ਤੁਹਾਡੀ?
ਵੀਰੇ ਬਹੁਤ ਜਾਣਿਆਂ ਨੇ ਆ ਕੇ ਕਿਹਾ ਸੀ ਵੀ ਅਸੀਂ ਇਲਾਜ ਵੀ ਕਰਾਵਾਂਗੇ ਤੁਹਾਡਾ, ਅਸੀਂ ਮਕਾਨ ਦਾ ਵੀ ਹੱਲ ਕਰਾ ਕੇ ਦੇਵਾਂਗੇ। ਬਹੁਤ ਜਣਿਆਂ ਨੇ ਆ ਕੇ ਕਿਹਾ, ਪਰ ਕੋਈ ਹੱਲ ਨਹੀਂ ਨਿਕਲਿਆ। ਉਰੋਂ ਆਏ ਸੀ ਵੀਰੇ ਸੰਗਰੂਰ ਤੋਂ ਮਿੰਕੂ ਜਵੰਦਾ ਜੀ, ਉਹਨਾਂ ਨੇ ਆ ਕੇ ਸਾਨੂੰ ਬਹੁਤ ਕੁਛ ਕਿਹਾ ਸੀਗਾ, ਬਹੁਤ ਤਸੱਲੀਆਂ ਦਿੱਤੀਆਂ ਸੀ ਵੀ ਅਸੀਂ ਇਲਾਜ ਵੀ ਕਰਾਵਾਂਗੇ, ਵੀ ਸਾਡੀ ਆਪਦੀ ਸੰਸਥਾ ਹੈਗੀ। ਪਰ ਵੀਰੇ ਉਹ ਤਸੱਲੀਆਂ ਹੀ ਰਹਿ ਗਈਆਂ, ਪਰ ਮੁੜ ਕੇ ਕਦੇ ਉਹਨਾਂ ਨੇ ਪੁੱਛਿਆ ਨਹੀਂ ਹੈਗਾ।
ਫਾਦਰ ਸਾਹਿਬ ਦੀ ਗੱਲ ਕੀਤੀ ਜਾਵੇ, ਸੁਣਿਆ ਵਾ ਵੀ ਐਕਸੀਡੈਂਟ ਹੋ ਗਿਆ ਸੀ, ਇੱਕ ਸਾਲ ਮੰਜੇ ਤੇ ਰਹੇ, ਜਿਸ ਕਾਰਨ ਘਰ ਦੇ ਹਾਲਾਤ ਵਿਗੜੇ। ਕੀ ਪ੍ਰੋਬਲਮ ਸੀ ਉਹਨਾਂ ਨੂੰ?
ਵੀਰੇ ਉਹ ਇੱਥੇ ਘਰ ਕੋਲ ਹੀ ਨਾ ਐਕਸੀਡੈਂਟ ਹੋ ਗਿਆ ਸੀਗਾ ਸੜਕ 'ਤੇ, ਅਤੇ ਮਾਰਨ ਵਾਲਾ ਮਾਰ ਕੇ ਭੱਜ ਗਿਆ ਮੋਟਰਸਾਈਕਲ। ਉਹ ਤੋਂ ਬਾਅਦ ਹਸਪਤਾਲ ਲੈ ਗਏ ਚੱਕ ਕੇ, ਉਹਨਾਂ ਦੇ ਸਿਰ 'ਚ ਸੱਟ ਲੱਗੀ ਸੀਗੀ। ਉਦੋਂ ਡਾਕਟਰਾਂ ਨੇ ਬਸ ਸਾਂਭਿਆ ਨਹੀਂ ਹੈਗਾ ਵੀਰੇ, ਬਸ ਐਂ ਲਟਕਾਈ ਰੱਖਿਆ ਕਿ ਨਾ ਤਾਂ ਮੇਰੇ ਨਾਲ ਤੀ ਕੋਈ, ਮੈਨੂੰ ਜਦੋਂ ਆਪ ਨੂੰ ਨਹੀਂ ਦਿਖਦਾ ਹੈਗਾ ਤਾਂ ਮੈਂ ਉੱਥੇ ਕੀ ਕਰਨਾ ਸੀਗਾ। ਜਿੰਨਾ ਕੁ ਮੇਰੇ ਤੋਂ ਪੈਸੇ ਵੀਰੇ ਉਧਾਰੇ ਚੱਕੇ ਗਏ ਉਦੋਂ ਟਾਈਮ 'ਤੇ ਚੱਕ ਕੇ ਮੈਂ ਉਦੋਂ ਲਾਏ। ਉਦੋਂ ਬਾਅਦ ਇੱਕ ਸਾਲ ਮੈਂ ਪੈਸੇ ਲਾਉਂਦਾ ਹੀ ਰਿਹਾ ਗਾ, ਕਦੇ ਕਿਤੋਂ ਮੰਗ ਕੇ ਲਾਤੇ ਉਧਾਰੇ ਚੱਕ ਕੇ ਵੀ ਚੱਲ ਮੇਰਾ ਬਾਪ ਠੀਕ ਹੋ ਜੇ। ਜੇ ਸਿਰ 'ਤੇ ਪਿਓ ਹੈਗਾ ਤਾਂ ਸਭ ਕੁਝ ਹੈਗਾ, ਜੇ ਪਿਓ ਨਹੀਂ ਹੈਗਾ ਕੁਝ ਨਹੀਂ।
ਪਤਾ ਨਹੀਂ ਲੱਗਿਆ ਕਿ ਜੋ ਐਕਸੀਡੈਂਟ ਕੀਤਾ ਸੀ ਬੰਦਾ ਕੌਣ ਸੀ ਉਹ?
ਪਹਿਲਾਂ ਵੀਰੇ ਕਿਸੇ ਨੇ ਨਹੀਂ ਦੱਸਿਆ, ਸਾਰੇ ਲੁਕੋ ਗਏ। ਬਾਅਦ 'ਚ ਜਦੋਂ ਟਾਈਮ ਲੰਘ ਗਿਆ ਉਦੋਂ ਸਾਰਿਆਂ ਨੇ ਦੱਸਤਾ।
ਅੱਛਾ, ਪਹਿਲਾਂ ਦੱਸਿਆ ਨਹੀਂ?
ਪਹਿਲਾਂ ਕਿਸੇ ਨੇ ਨਹੀਂ ਦੱਸਿਆ ਹੈਗਾ ਵੀਰੇ।
ਜੇ ਆਪਾਂ ਹੁਣ ਕਹੀਏ ਕਿ ਆਪਣੇ ਦਰਸ਼ਕ ਦੇਖ ਰਹੇ ਨੇ ਤੁਹਾਨੂੰ, ਵਿੱਚ ਕੋਈ ਦਾਨੀ ਸੱਜਣ ਵੀ ਹੁੰਦੇ ਨੇ, ਕੋਈ ਸੰਸਥਾ ਚਲਾਉਂਦਾ ਗਾ, ਗਰੀਬਾਂ ਦੀ ਹੈਲਪ ਕਰਦੇ ਨੇ, ਤੁਸੀਂ ਆਪਣਾ ਕੋਈ ਅਕਾਊਂਟ ਨੰਬਰ ਜਾਂ ਕੋਈ ਗੂਗਲ ਪੇ ਨੰਬਰ ਦੇਣਾ ਚਾਹੋਗੇ ਵੀ ਤੁਹਾਡੀ ਹੈਲਪ ਕਰ ਸਕਣ? ਕੀ ਬੇਨਤੀ ਕਰਨਾ ਚਾਹੋਗੇ?
ਵੀਰੇ, ਬੇਨਤੀ ਤਾਂ ਇਹੀ ਹੈਗੀ ਵੀ ਅਸੀਂ ਮਕਾਨ ਪਿੱਛੇ ਤਰਲੇ ਮਾਰ ਰਹੇ ਹਾਂ ਜ਼ਿੰਦਗੀ ਦੇ ਵੀ ਸਾਡਾ ਕੀ ਬਣੂ। ਕਮਾਈ ਦਾ ਵੀਰੇ ਦੇਖ ਹੁਣ ਜੇ ਕੋਈ ਕਮਾਈ ਹੋਵੇ ਤਾਂ ਬੰਦਾ ਕਾਹਨੂੰ ਕਿਸੇ ਨੂੰ ਕਹੇ। ਜਦੋਂ ਕਮਾਈ ਦਾ ਕੋਈ ਹੈ ਨਹੀਂ ਪਤਾ ਦਿਖਦਾ ਸਾਨੂੰ ਵੀ ਕੋਈ ਸਾਡਾ।
ਕਿਰਾਇਆ ਦੇਣਾ ਹੀ ਔਖਾ 4000 ਮਹੀਨੇ ਦਾ।
ਵੀਰੇ, ਸਾਡੇ ਕੋਲ ਸਾਰਾ ਕੁਝ ਸੀਗਾ, ਆਪਦਾ ਮਕਾਨ ਦੀ, ਪੈਸਾ ਦੀ, ਸਭ ਕੁਝ ਸੀਗਾ, ਸਭ ਕੁਝ ਰੁੜ ਗਿਆ ਸਾਡਾ ਇਲਾਜ ਕਰਾਉਂਦੇ ਕਰਾਉਂਦੇ। ਉਦੋਂ ਇਹ ਸੀ ਵੀ ਸਾਡਾ ਮੁੰਡਾ ਠੀਕ ਹੋ ਜੇ, ਸਾਡੀ ਕੁੜੀ ਠੀਕ ਹੋ ਜੇ, ਪਰ ਦੋਨੇ ਦੋਨੇ ਨਹੀਂ ਠੀਕ ਹੋ ਸਕੇ ਵੀਰੇ।
ਆਪਣਾ ਫੋਨ ਨੰਬਰ।
ਵੀਰੇ, ਨੰਬਰ ਹੈਗਾ 99886 646582, 99886 46582। ਵੀਰੇ, ਦਵਿੰਦਰ ਦੇ ਨਾਮ 'ਤੇ ਆ ਵੀਰੇ, ਦਵਿੰਦਰ ਵਰਮਾ। ਵੀਰੇ, ਬੇਨਤੀ ਇਹੀ ਹੈ ਵੀ ਜਿਹੜਾ ਕੋਈ ਭੈਣ ਭਾਈ ਮਦਦ ਕਰ ਸਕਦਾ, ਉਹ ਸਾਡੀ ਮਦਦ ਕਰਨ। ਜਿਹੜਾ ਕੋਈ ਭੈਣ ਭਾਈ ਨਹੀਂ ਮਦਦ ਕਰ ਸਕਦਾ, ਸਾਡੀ ਵੀਡੀਓ ਉਹਨਾਂ ਤੱਕ ਪਹੁੰਚਾਉਣ ਜਿਹੜੀ ਸਾਡੇ ਕੋਈ ਮਦਦ ਕਰ ਸਕਦਾ। ਵੀਰੇ, ਰੋਟੀ ਦਾ ਤਾਂ ਬੰਦਾ ਫਿਰ ਵੀ ਮੰਗ ਤੰਗ ਕੇ ਅਗਲਾ ਹੀਲਾ ਕਰ ਲੈਂਦਾ ਕੋਈ ਨਾ ਕੋਈ, ਪਰ ਵੀਰੇ ਜਿਹੜੀਆਂ ਦਵਾਈਆਂ ਨੇ ਜਾਂ ਕਿਰਾਇਆ ਹੈਗਾ ਸਿਰ 'ਤੇ, ਇਹ ਪਲ ਪਲ ਮਰਨਾ ਪੈਂਦਾ ਵੀ ਕੀ ਬਣੂਗਾ, ਕੀ ਬਣੂ। ਦੂਜਾ ਬੰਦਾ ਵੀਰੇ ਕਹਿ ਦਿੰਦਾ ਅਗਲਾ, ਤੂੰ ਰੋਨਾ ਕਿਉਂ ਹੈ? ਵੀਰੇ, ਅਗਲੇ ਨੂੰ ਤਾਂ ਐਂ ਲੱਗਦਾ ਵੀ ਉਹੀ ਰੋਈ ਜਾਂਦੇ ਨੇ, ਪਰ ਸਾਨੂੰ ਪਤਾ ਨਾ ਵੀਰੇ, ਰਾਤ ਨੂੰ ਨੀਂਦ ਨਹੀਂ ਆਉਂਦੀ। ਸਾਡੇ ਭਾਜੀ ਹੈਗੇ ਨੇ, ਉਹਨਾਂ ਨੇ ਕਹਿ ਵੀ ਰੱਖਿਆ ਹੈਗਾ ਸਾਨੂੰ ਵੀਰੇ, ਸਾਡਾ ਨਾ ਕੋਈ ਰਿਸ਼ਤੇਦਾਰ ਨੇ, ਕਿਸੇ ਨੇ, ਕੋਈ ਬੰਦੇ ਨੇ ਇੰਨਾ ਸਾਥ ਨਹੀਂ ਦਿੱਤਾ ਜਿੰਨਾ ਸਾਡਾ ਉਹਨਾਂ ਨੇ।
ਕੋਈ ਆਉਂਦਾ ਜਾਂਦਾ ਨੇ?
ਵੀਰੇ, ਇਹੋ ਜਿਹੇ ਟਾਈਮ 'ਚ ਕੌਣ ਆਉਂਦਾ ਹੁੰਦਾ ਹੈਗਾ? ਉਹਨਾਂ ਨੇ, ਸਾਡੇ ਭਾਜੀ ਨੇ ਸਾਨੂੰ ਕਹਿ ਵੀ ਰੱਖਿਆ ਪੂਰਾ ਸਾਨੂੰ, ਪਰ ਵੀਰੇ ਕਹਿਣਾ ਬਹੁਤ ਔਖਾ ਹੈਗਾ ਨਾ, ਕਿਹਾ ਨਹੀਂ ਜਾਂਦਾ ਵੀਰੇ।
ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਦਾਨੀ ਸੱਜਣਾ ਅੱਗੇ ਜਾਂ ਸਮਾਜ ਸੇਵੀ ਸੰਸਥਾਵਾਂ ਤੱਕ ਇਹਨਾਂ ਦੀ ਇਹ ਵੀਡੀਓ ਪਹੁੰਚ ਸਕੇ ਜੋ ਕਿ ਲੋਕਾਂ ਦੀ ਹੈਲਪ ਕਰਦੇ ਹਨ। ਤਾਂ ਇਹਨਾਂ ਨੇ ਇੱਕ ਮਕਾਨ ਦੀ ਗੁਹਾਰ ਲਗਾਈ ਹੈ ਵੀ ਜੇ ਹੋ ਸਕੇ ਤਾਂ ਇਹਨਾਂ ਦਾ ਕੋਈ ਮਕਾਨ, ਛੋਟਾ ਮੋਟਾ ਕਮਰਾ ਬਣ ਜਾਵੇ ਤਾਂ ਇਹ ਇਸ ਕਿਰਾਏ ਦੀ ਮਾਰ ਤੋਂ ਬਚ ਸਕਣ। ਅਤੇ ਇਹਨਾਂ ਦੀ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਨੇ, ਉਹਦੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਕੀ ਨਾਮ ਹੈ ਆਪਣਾ?
ਦਰਸ਼ਨ।
ਕੀ ਕਹਿਣਾ ਚਾਹੋਗੇ ਜੀ, ਜੋ ਦੀਪਕ ਜੀ ਨੇ ਇਹਨਾਂ ਦੀ ਅੱਖਾਂ ਦੀ ਰੋਸ਼ਨੀ ਕਦ ਤੋਂ ਗਈ, ਕਿ ਬਚਪਨ ਦੀ ਦਿੱਕਤ ਸੀ ਜਾਂ ਕੋਈ ਐਕਸੀਡੈਂਟ ਹੋਇਆ ਸੀ?
ਅੱਛਾ, ਪੰਜਵੀਂ 'ਚ ਪੜ੍ਹਦਾ, ਜ਼ਿਆਦਾ ਇਹਦੀ ਰੋਸ਼ਨੀ ਗਈ ਹੈ, ਬੁਖਾਰ ਚੜ੍ਹਿਆ ਆ ਜਿਹੜੇ ਤੋਂ ਬਾਅਦ ਰੋਸ਼ਨੀ ਘੱਟ। ਸਾਨੂੰ ਤਾਂ ਪਤਾ ਨਹੀਂ ਲੱਗਿਆ, ਸਕੂਲ ਵਾਲਿਆਂ ਨੇ ਦੱਸਿਆ ਵੀ ਨਿਗ੍ਹਾ ਚੈੱਕ ਕਰਾਓ, ਮੁੰਡੇ ਦੀ ਨਿਗ੍ਹਾ ਘੱਟ ਵਾ।
ਬਚਪਨ ਦੀ ਨਿਗਾਹ ਬਿਲਕੁਲ ਠੀਕ ਸੀ?
ਠੀਕ ਸੀ, ਜਦੋਂ ਬੁਖਾਰ ਚੜ੍ਹਿਆ ਜਦ ਹੋਏ ਬਸ। ਨਿਗ੍ਹਾ ਚੈੱਕ ਕਰਾਇਆ, ਨਿਗ੍ਹਾ ਘੱਟ। ਫਿਰ ਨਾਲ ਲੈ ਕੇ ਇੱਥੇ ਹੋਸਪਿਟਲ 'ਚ ਲੈ ਕੇ ਗਏ, ਉਹ ਦੇਹਰਾਦੂਨ ਤੱਕ ਚਲੇ ਗਏ, ਫਿਰ ਚੰਡੀਗੜ੍ਹ ਵੀ ਗਏ, ਸਾਰਾ ਇਲਾਜ ਕਰਾਇਆ ਪੁੱਤ, ਕਿਤੋਂ ਨਹੀਂ ਹੋਇਆ ਸਾਡਾ ਇਲਾਜ ਮੁੰਡੇ ਦਾ।
ਬੇਟੀ ਵੀ ਆਪਣੀ ਨਾ ਮੰਦਬੁੱਧੀ ਹੈ?
ਹੈ, ਮੰਦ ਬੁੱਧੀ ਨਹੀਂ, ਪਰਦੇ ਖਰਾਬ ਨੇ, ਗਲ ਗਏ ਕੰਨਾਂ ਦੇ।
ਉਹ ਸੁਣਨ 'ਚ ਸਮਰੱਥ ਰਹੀ, ਉਹਦੇ ਕਰਕੇ ਬੋਲਣ 'ਚ ਵੀ ਸਮਰੱਥ ਰਹਿ ਗਈ।
ਉਹ ਬੋਲੇ ਸੁਣੂਗਾ ਨਹੀਂ ਤਾਂ ਬੋਲੂ ਕਿੱਥੋਂ ਨਿਆਣਾ? ਦੋਨਾਂ ਭੈਣ ਭਰਾਵਾਂ ਨੂੰ ਲੈ ਕੇ ਫਿਰਦੇ ਰਹੇ, ਮਕਾਨ ਵੀ ਸਭ ਕੁਝ ਹੈਗਾ ਸਾਡੇ ਕੋਲ, ਸਭ ਕੁਝ ਵਿਕ ਗਿਆ ਸਾਡਾ ਬੱਚੇ ਪਿੱਛੇ ਇਲਾਜ।
ਫਿਰ ਪੇਕਿਆਂ 'ਚ, ਸਹੁਰਿਆਂ 'ਚ ਕੋਈ ਹੈਲਪ ਨਹੀਂ ਕਰਦਾ?
ਕੋਈ ਨਹੀਂ ਕਰਦਾ।
ਇੱਕ ਮਾਂ ਨੂੰ ਆਪਣੇ ਬੱਚੇ ਦੇਖਣਾ ਨਾ ਇਸ ਹਾਲਾਤ 'ਚ ਮਨ ਤੇ ਕਿਸ ਬੋਝ ਹੀ ਇੱਕ ਤਰ੍ਹਾਂ ਦਾ ਵੀ ਮਾਂ ਵੀ ਮੇਰੇ ਬੱਚੇ ਤੰਦਰੁਸਤ ਹੋਣ, ਲੇਕਿਨ ਦੋਨੇ ਬੱਚੇ ਨੇ ਜੋ ਹੈਂਡੀਕੈਪਟ ਨੇ, ਦੀਪਕ ਜੀ ਨੂੰ ਸੁਣਦਾ ਨਹੀਂ, ਤਾਂ ਮਨ ਤੇ ਕੀ ਬੀਤਦੀ ਹੈ?
ਲੰਘੀ ਇੱਦਾਂ ਹੀ, ਬੱਚਾ ਕਿੰਨੇ
ਤਾਂ ਇੱਕ ਇੱਕ ਦਿਨ ਵੀ ਔਖਾ ਲੰਘਦਾ ਹੋਊ।
ਕਿਤੇ ਔਖਾ।
ਤੁਸੀਂ ਦੇਖ ਸਕਦੇ ਹੋ ਕਿ ਮਾਂ ਦੇ ਵੀ ਹੰਝੂ ਹਨ ਜੋ ਰੁਕਣ ਦਾ ਨਾਂ ਨਹੀਂ ਲੈ ਰਹੇ, ਕਿਉਂਕਿ ਮਾਂ-ਬਾਪ ਦਾ ਸੁਪਨਾ ਹੁੰਦਾ ਉਹਨਾਂ ਨੂੰ ਉਹਨਾਂ ਦੇ ਬੱਚੇ, ਉਹਨਾਂ ਦਾ ਬੇਟਾ ਬੇਟੀ ਨੂੰ ਪਹਿਲਾਂ ਬਚਪਨ ਤੋਂ ਕੰਨ ਖਰਾਬ ਹੋ ਗਏ, ਸੁਣਿਆ ਨਹੀਂ, ਜਿਸ ਕਾਰਨ ਉਹ ਬੋਲਣ ਦੇ ਵਿੱਚ ਅਸਮਰੱਥ ਰਹਿ ਗਈ। ਦੀਪਕ ਜੀ ਇਹਨਾਂ ਦੇ ਪੰਜਵੀਂ ਕਲਾਸ 'ਚ ਪੜ੍ਹਦੇ ਬੁਖਾਰ ਚੜ੍ਹਿਆ, ਉਹ ਤੋਂ ਬਾਅਦ ਪਤਾ ਨਹੀਂ ਕੀ ਹੋਇਆ ਕਿ ਨਸਾਂ ਦਬ ਗਈਆਂ ਦਿਮਾਗ ਦੀਆਂ ਤੇ ਇਹਨਾਂ ਦੀ ਜੋ ਅੱਖਾਂ ਦੀ ਦੇਖਣ ਦੀ ਸ਼ਕਤੀ ਸੀ ਦਿਨੋਂ ਦਿਨ ਘਟਦੀ ਗਈ। ਤਾਂ ਮਾਂ-ਬਾਪ ਦੇ ਮਨ ਤੇ ਇਹ ਬਹੁਤ ਵੱਡਾ ਬੋਝ ਹੁੰਦਾ ਹੈ। ਅਤੇ ਜੇਕਰ ਬੱਚੇ ਦੀ ਗੱਲ ਕੀਤੀ ਜਾਵੇ ਤਾਂ ਦੀਪਕ ਜੀ ਦੱਸ ਰਹੇ ਸੀ ਕਿ ਇਹਨਾਂ ਦਾ ਵੀ ਸੁਪਨਾ ਸੀ ਕਿ ਆਪਣੇ ਘਰਦਿਆਂ ਦੀ, ਆਪਣੀ ਭੈਣ ਦੀ, ਆਪਣੀ ਮਾਂ ਦੀ ਸੇਵਾ ਕਰੇ, ਉਹਨਾਂ ਦਾ ਸਹਾਰਾ ਬਣੇ, ਲੇਕਿਨ ਇਹ ਕੋਈ ਕੰਮ ਹੀ ਨਹੀਂ ਕਰ ਸਕ ਰਹੇ, ਜਿਸ ਕਾਰਨ ਇਹਨਾਂ ਦਾ ਜੋ ਇੱਕ ਇੱਕ ਦਿਨ ਲੰਘਣਾ, ਇੱਕ ਇੱਕ ਮਿੰਟ ਲੰਘਣਾ, ਇਹ ਦੱਸ ਰਹੇ ਨੇ ਕਿ ਬੜਾ ਔਖਾ ਹੈ। 3000 ਰੁਪਇਆ ਇਹਨਾਂ ਦੀ ਪੈਨਸ਼ਨ ਹੈ, 4000 ਰੁਪਇਆ ਕਿਰਾਇਆ ਹੈ, ਜਿਸ ਕਾਰਨ ਇਹਨਾਂ ਨੇ ਸਮਾਜ ਸੇਵੀ ਸੰਸਥਾਵਾਂ ਅੱਗੇ ਇੱਕ ਛੋਟਾ ਜਿਹਾ ਕਮਰਾ ਪਾ ਕੇ ਦੇਣ ਦੀ ਗੁਹਾਰ ਲਗਾਈ ਹੈ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਦੁਆਰਾ ਜਾਂ ਸਮਾਜ ਸੇਵੀ ਸੰਸਥਾਵਾਂ ਦੁਆਰਾ ਜਾਂ ਕਿਸੇ ਦਾਨੀ ਸੱਜਣ ਦੁਆਰਾ, ਕਿਉਂਕਿ ਦਾਨੀ ਸੱਜਣ ਬਹੁਤ ਨੇ, ਬਹੁਤ ਵੱਡੀਆਂ ਵੱਡੀਆਂ ਲੋਕਾਂ ਦੀਆਂ ਹੈਲਪਾਂ ਕਰ ਦਿੰਦੇ ਨੇ, ਤਾਂ ਇਹ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਕਿ ਇਹਨਾਂ ਨੂੰ ਕੋਈ ਕਮਰਾ ਛੋਟਾ ਮੋਟਾ ਪਾ ਕੇ ਦੇ ਦੇਣ। ਜੇ ਕਿਸੇ ਆਪਣੇ ਭੈਣ ਭਾਈ ਤੱਕ ਇਹ ਵੀਡੀਓ ਪਹੁੰਚਾ ਸਕਦੇ ਹਾਂ ਆਪਾਂ ਜੋ ਹੈਲਪ ਕਰਦੇ ਹਨ, ਤਾਂ ਜ਼ਰੂਰ ਪਹੁੰਚਾਈ ਜਾਵੇ। ਸੰਗਰੂਰ ਤੋਂ ਗੁਰਵਿੰਦਰ ਸਿੰਘ।